ਮਹਿਰਬਾਨ ਸਾਹਿਬ ਜੋ ਡੈਥ ਹੋਈ ਹੈ ਸ਼ੁਕਰ ਹੈ। ਹੁਣੇ ਹੀ ਮੈਨੂੰ ਇੱਕ ਬੜੀ ਅਫਸੋਸਨਾਕ ਖਬਰ ਮਿਲੀ ਹੈ ਕਿ ਖਨੌਰੀ ਬਾਰਡਰ ਤੇ ਪੰਜਾਬ ਦੀ ਸਰਜ਼ਮੀਨ ਦੇ ਉੱਤੇ ਇੱਕ 23 ਸਾਲ ਦਾ ਨੌਜਵਾਨ ਸੁਭਕਰਨ ਸਿੰਘ ਜਿਹੜਾ ਬਠਿੰਡੇ ਜ਼ਿਲ੍ਹੇ ਦਾ ਸੀ ਮੌੜ ਏਰੀਆ ਦਾ ਰਹਿਣ ਵਾਲਾ ਸੀ ਉਹਦੇ ਸਿਰ ਦੇ ਵਿੱਚ ਪਿੱਛੋਂ ਆ ਕੇ ਗੋਲੀ ਵੱਜੀ ਹੈ। ਜਿਹੜੀ ਅਨਪ੍ਰਵੋਕਟ ਫਾਇਰਿੰਗ ਹਰਿਆਣਾ ਦੀ ਪੁਲਿਸ ਵੱਲੋਂ ਕੀਤੀ ਜਾ ਰਹੀ ਹੈ ਕਈ ਦਿਨਾਂ ਤੋਂ। ਅਸੀਂ ਬਹੁਤ ਦੇਰ ਤੋਂ ਇਹ ਭਗਵੰਤ ਮਾਨ ਜੀ ਨੂੰ ਕਹਿ ਰਹੇ ਸੀ ਭਗਵੰਤ ਮਾਨ ਜੀ ਸੈਂਟਰ ਦੀ ਵਿਚੋਲਗੀ ਬੰਦ ਕਰੋ ਪੰਜਾਬ ਦੇ ਲੋਕਾਂ ਨਾਲ ਖੜੇ ਹੋ ਪੰਜਾਬ ਦੀ ਕਿਸਾਨੀ ਨਾਲ ਖੜੇ ਹੋ ਤੁਸੀਂ ਕਈ ਦਿਨਾਂ ਤੋਂ ਤਕਰੀਬਨ 150 ਤੋਂ ਵੱਧ ਕਿਸਾਨ ਸਾਡਾ ਫੱਟੜ ਹੋ ਚੁੱਕਿਆ ਹਸਪਤਾਲਾਂ ਦੇ ਵਿੱਚ ਜ਼ੇਰੇ ਇਲਾਜ ਹੋ ਹੈ ਤੁਸੀਂ ਅਜੇ ਤੱਕ ਇੱਕ ਵੀ ਐਫ ਆਈ ਆਰ ਦਰਜ ਨਹੀਂ ਕਿਸੇ ਪੁਲਿਸ ਸਟੇਸ਼ਨ 'ਚ ਕੀਤੀ ਸਾਡੀ ਮੰਗ ਹੈ ਕਿ ਇਮੀਡੀਏਟਲੀ ਹੋਮ ਮਿਨਿਸਟਰ ਹਰਿਆਣਾ ਤੇ ਐਨ ਐਲ ਵਿੱਚ ਤੇ ਕੇਸ ਰਜਿਸਟਰ ਕੀਤਾ 302 आईपीसी ਦੇ ਥੱਲੇ ਉਹ ਡਾਇਰੈਕਟਰੀ ਇਹਦੇ ਵਿੱਚ ਇਨਵੋਲ ਨੇ ਇੱਕ ਸਾਡਾ ਨੌਜਵਾਨ ਵੀਰ ਜਿਹੜਾ ਜਿਹੜਾ ਹੁਣੇ ਸ਼ਹਾਦਤ ਪਾ ਗਿਆ ਉਹ ਕਿਸੇ ਨਿੱਜੀ ਆਪਣੇ ਪਰਸਨਲ ਮੁੱਦੇ ਵਾਸਤੇ ਨਹੀਂ ਉਹ ਕਿਸਾਨੀ ਦੇ ਸੰਘਰਸ਼ ਤੇ ਵਿੱਚ ਆਇਆ ਸੀ ਹਿੰਦੁਸਤਾਨ ਦੀ ਸਮੁੱਚੀ ਕਿਸਾਨੀ ਨੂੰ ਸਾਡੇ ਕਿਸਾਨ ਵੀਰਾਂ ਦੀ ਪਿੱਠ ਪਿੱਛੇ ਖੜਨਾ ਚਾਹੀਦਾ ਹੈ ਔਰ ਕਿਸਾਨ ਜਥੇਬੰਦੀਆਂ ਨੂੰ ਮੈਂ ਅਪੀਲ ਕਰਾਂਗਾ ਅਸੀਂ ਹਰ ਤੁਹਾਡੇ ਕਦਮ ਨੇ ਕਦਮ ਨਾਲ ਲਾ ਕੇ ਤੁਹਾਡੀ ਪਿੱਠ ਪਿੱਛੇ ਆ ਬਟ ਮੇਰੀ ਗੁਜ਼ਾਰਿਸ਼ ਇਹ ਹੈ ਕਿ ਆਪਾਂ ਪੀਸਫੁਲੀ ਸ਼ਾਂਤੀ ਤੋਂ ਕੰਮ ਲਈਏ ਸਾਡੇ ਨੌਜਵਾਨ ਵੀਰਾਂ ਨੂੰ ਮੈਂ ਬੇਨਤੀ ਕਰੂੰਗਾ ਤੇ ਸੈਂਟਰਲ ਗਵਰਨਮੈਂਟ ਨੂੰ ਮੈਂ ਕਹੂੰਗਾ ਕਿ ਇੱਕੋ ਤਰੀਕਾ ਹੈ ਨਹੀਂ ਜੇ ਪੰਜਾਬ ਦੇ ਕਿਸਾਨ ਪੀਸਫੁਲੀ ਸੈਂਟਰ ਦੀ ਸਰਕਾਰ ਦੇ ਨਾਲ ਗੱਲਬਾਤ ਕਰਨ ਵਾਸਤੇ ਦਿੱਲੀ ਵਿੱਚ ਕੂਚ ਕਰ ਰਹੇ ਨੇ ਤੇ ਹਰਿਆਣੇ ਵਿੱਚ ਉਹਨਾਂ ਨੂੰ ਸੇਫ ਪੈਸੇਜ ਦੇਣਾ ਚਾਹੀਦਾ ਇਹ ਤੌਰ ਤਰੀਕਾ ਜਿਹੜਾ ਹਰਿਆਣਾ ਸਰਕਾਰ ਨੇ ਜਿਹੜਾ ਇਸ ਟਾਈਮ ਐਸਟੇਮ ਫੜਿਆ ਇਹਦੀ ਮੈਂ ਨਖੇਦੀ ਕਰਨਾ ਇਹ ਬਹੁਤ ਗਲਤ ਹੈ ਇਹ ਡਿਕੋਨियन ਜਿਹੜੇ ਜੋ ਸਿਸਟਮ ਹੈ ਇਹਨਾਂ ਦਾ ਕਈ ਦਿਨਾਂ ਦੇ ਲਗਾਤਾਰ ਆ ਜਿਹੜੇ ਬੰਬੋ ਸੁੱਟੇ ਜਾ ਰਹੇ ਨੇ ਗੋਲੀਆਂ ਚਲਾਈਆਂ ਜਾ ਰਹੀਆਂ ਹੈ इवन ਇਥੋਂ ਤੱਕ ਕਿ ਸ਼ਰਿਆਂ ਦਾ ਦਨਾਲੀ ਦਾ ਵੀ ਇਸਤੇਮਾਲ ਕੀਤਾ ਗਿਆ ਬਹੁਤ ਸਾਰੇ ਬੰਦਿਆਂ ਦੇ ਜਿਹੜੇ ਜ਼ਖਮੀ ਹੋਏ ਨੇ ਇਹਨਾਂ ਤੋਂ ਤੋਂ ਇਹਦੇ ਇਹਨਾਂ ਨੂੰ ਇਮੀਡੀਏਟਲੀ ਰੋਕ ਲਾਣੀ ਚਾਹੀਦੀ ਏ ਪਹੁੰਚ ਕਰਨਾ ਚਾਹੀਦਾ ਸੈਂਟਰ ਨੂੰ ਤੇ ਸੂਬੇ ਦੀ ਸਰਕਾਰ ਨੂੰ ਇੱਕ ਵਾਰ ਮੈਂ ਫੇਰ ਕਹਿਣਾ ਚਾਹਨਾ ਜਿੰਨੇ ਜ਼ਖਮੀ ਕਿਸਾਨ ਨੇ ਸਾਰਿਆਂ ਦੀ ਇੰਡੀਵਿਜੂਅਲ ਐਫ ਆਈ ਆਰਾਂ ਕਟੋ ਤੇ ਜ਼ਿੰਮੇਵਾਰੀ ਸਿੱਧੇ ਤੌਰ ਹਮਨਿਸਟਰ ਦੀ ਤੇ ਜਿਹੜੇ ਪੁਲਿਸ ਦੇ ਮੁਲਾਜ਼ਮ ਨੇ ਉਹਨਾਂ ਦੀ ਸਿੱਧੇ ਤੌਰ ਇਹਦੇ ਵਿੱਚ ਇਹਨਾਂ ਦੇ ਨਾਂ ਰਜਿਸਟਰ ਹੋਣੇ ਚਾਹੀਦੇ ਇਹਨਾਂ ਦੇ ਅਗੇਂਸਟ ਐਫ ਆਈ ਆਰ ਦੱਚ ਹੋਣੀ ਚਾਹੀਦੀ